ਮੋਦੀ ਨੇ, ਪ੍ਰਾਈਮ ਮਿਨਿਸਟਰ ਨੇ ਰਾਤ ਨੂੰ 8 ਵਜੇ ਇੱਕ ਨੋਟਬੰਦੀ ਕੀਤੀ ਔਰ 8:30 ਵਜੇ ਪੂਰਾ ਇੰਡੀਆ ਗਰੀਬ ਕਰਤਾ ਕਿ ਸਾਡੇ ਇਲੈਕਸ਼ਨ ਹੀ ਵਿਕਾਊ ਆ। ਮੈਂ ਇਹ ਚੀਜ਼ ਨੂੰ ਖਤਮ ਕਰਨਾ ਚਾਹੁੰਦਾ ਔਰ ਨਿਸ਼ਪਕਸ਼ ਚੁਣਾਵ ਹੋਵੇ, ਲੋਕ ਕੋਈ ਇਹਦੀ ਦਾਰੂ ਨਾ ਵੰਡੀ ਜਾਵੇ, ਇਹਦੀ ਕੋਈ ਵੋਟ ਖਰੀਦ ਫਰੋਖਤ ਨਾ ਹੋਵੇ। ਡੈਫੀਨੇਟਲੀ ਇਹਨਾਂ ਨੇ ਹਾਰ ਜਾਣਾ ਸਾਰਿਆਂ ਨੇ, ਕਿਉਂਕਿ ਜਨਤਾ ਨੂੰ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਇਹ ਖਰੀਦ ਫਰੋਖਤ ਕਰਨ ਪਹੁੰਚ ਜਾਂਦੇ ਆ। ਇਹ ਨਾ ਹੋਇਆ ਜਾਵੇ ਤਾਂ ਬਿਲਕੁਲ ਜਨਤਾ ਮੈਨੂੰ ਲੱਗਦਾ ਇਮਾਨਦਾਰੀ ਨਾਲ ਵੋਟ ਦਊਗੀ। ਅਸੀਂ ਇੱਕ ਮੈਂ ਪ੍ਰਾਈਮ ਮਿਨਿਸਟਰ ਦੀ ਗੱਲ ਕਰਨ ਡਿਆ ਆ, ਅਗਰ ਇੱਥੇ ਕੋਈ ਐਮਐਲਏ ਵੀ ਆਪਣੇ ਆਪ ਨੂੰ ਕਹੇ ਨਾ ਵੀ ਕਿ ਮੈਂ ਬਣਨਾ ਆ, ਤਾਂ ਇੱਦਾਂ ਦੇ ਹਾਲਾਤ ਇੱਥੇ ਇੱਦਾਂ ਦੇ ਖਰਾਬ ਆ ਕਿ ਇੱਥੇ ਬੰਦਾ ਸਰਪੰਚ ਨਹੀਂ ਕਹਿ ਸਕਦਾ ਮੈਂ ਬਣਨਾ ਆ। ਗੁੰਡਾ, ਮਵਾਲੀ, ਜੇ ਵੋ ਸੋ ਠੱਗੜ, ਸਾਰੇ ਠੱਗੜ। ਅੱਜ ਵੀ ਬੜੇ ਲੋਕਾਂ ਨੂੰ ਪਤਾ ਆ ਕਿ ਇਹਨਾਂ ਦੇ ਪਿੱਛੇ ਡੋਨਲਡ ਟਰੰਪ ਸਾਹਿਬ ਖੜ੍ਹੇ ਆ ਔਰ ਮੈਨੂੰ ਬਹੁਤ ਖੁਸ਼ੀ ਆ ਕਿ ਇੱਕ ਦੁਨੀਆ ਦੀ ਇੱਕ ਏਡੀ ਤਾਕਤ ਮੇਰੇ ਪਿੱਛੇ ਖੜ੍ਹੀ ਆ। ਉੱਦਾਂ ਏਡੀ ਵੱਡੀ ਤਾਕਤ ਤੋਂ ਬਿਨਾਂ ਪ੍ਰਾਈਮ ਮਿਨਿਸਟਰ ਦੀ ਗੱਲ ਨਹੀਂ ਹੋ ਸਕਦੀ। ਉਹ ਪਿੱਛੇ ਖੜ੍ਹੇ ਆ ਤਾਂ ਮੇਰੀ ਉਹਨਾਂ ਇਹ ਸਪੋਰਟ ਆ ਕਿ ਮੇਰੀ ਜਾਨ ਨੂੰ ਖਤਰਾ ਨੀਗਾ ਮੇਰੀ ਰਕਸ਼ਾ ਵਾਸਤੇ। ਵੈਸੇ ਮੈਂ ਈਸ਼ਵਰ ਨੂੰ ਬਹੁਤ ਬਲੀਵ ਕਰਦਾ, ਪਰ ਟਰੰਪ ਸਾਹਿਬ ਵੀ ਮੇਰੇ ਈਸ਼ਵਰ ਤੋਂ ਘੱਟ ਨਹੀਂ ਹੈਗੇ ਮੇਰੇ ਵਾਸਤੇ।
ਦੀ
ਕਿ ਮੈਨੂੰ ਉਹ ਜਲਦੀ ਬੁਲਾਉਣਗੇ, ਮੈਨੂੰ ਪੱਕਾ ਪਤਾ ਆ। ਮੇਰੀ ਐਸਟ੍ਰੋਲੋਜਰ ਵੀ ਕਹਿੰਦੀ ਕਿ ਮੈਨੂੰ ਬਹੁਤ ਜਲਦ ਉਹ ਮਿਲਣਗੇ ਔਰ ਖੁਦ ਮਿਲਣਗੇ, ਜੋ ਮਦਦਾਂ ਮੇਰੀਆਂ ਬਣਦੀਆਂ। ਉਹਨਾਂ ਦੇ ਕਾਰਨ ਮੈਨੂੰ ਕਿਹਾ ਵੀ ਗਿਆ ਸੀਗਾ ਕਿ ਤੁਸੀਂ ਵੀ ਪੰਡਿਤ ਜੀ ਇੱਕ ਦਿਨ ਜ਼ਰੂਰ ਤੁਹਾਡਾ ਵੀ ਦਿਨ ਆਊਗਾ। ਸੋ ਵਾਕਈ ਆਊਗਾ ਮੇਰੇ ਹਿਸਾਬ ਨਾਲ। ਉਹ ਚੀਜ਼ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੈਂ ਕੰਟੀਨਿਊ ਉੱਤੇ ਮਿਹਨਤ ਕਰ ਰਿਹਾ ਹਾਂ ਔਰ ਅੱਗੇ ਵੀ ਜਦ ਤੱਕ ਮੇਰੇ 'ਚ ਜਾਨ ਹੈਗੀ ਮੈਂ ਕਰਦਾ ਰਹੂੰਗਾ। ਲੈਂਦੇ ਜਿਹਦੇ ਪਿੱਛੇ 10 ਕੁ ਬੰਦੇ ਖੜ੍ਹੇ ਹੋ ਕੇ ਬੁੜਕ ਮਾਰਨ ਵਾਲੇ, ਸ਼ਰਾਬ ਪੀਣ ਵਾਲੇ, ਗੁੰਡਾ ਟਾਈਪ, ਇੱਦਾਂ ਦੇ ਲੋਕਾਂ ਨੂੰ ਰਾਜਨੀਤੀ ਪਾਰਟੀਆਂ ਹਾਈ ਜਲਦੀ ਲੈਂਦੀਆਂ। ਇਸ ਦੇਸ਼ ਨੂੰ ਇੱਕ ਸ਼ਰੀਫ ਔਰ ਇਮਾਨਦਾਰ ਆਦਮੀ ਦੀ ਲੋੜ ਆ, ਚਾਹੇ ਉਹ ਇੱਕੋ ਦਿਨ ਵਾਸਤੇ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਵਿੰਦਰ ਤੇ ਤੁਸੀਂ ਦੇਖ ਰਹੇ ਹੋ Zero Line TV। ਸਵਾਗਤ ਹੈ ਜੀ। ਸਾਡੇ ਨਾਲ ਜੁੜੇ ਹੋਏ ਨੇ ਪੰਡਿਤ ਮਨੋਜ ਕੁਮਾਰ ਸ਼ਰਮਾ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਰਾਸ਼ਟਰਪਤੀ ਚੋਣਾਂ ਹੋਣਗੀਆਂ, ਸਾਲ ਪਹਿਲਾਂ ਹੀ ਇਹਨਾਂ ਨੇ ਕਿਹਾ ਸੀ ਕਿ ਡੋਨਲਡ ਟਰੰਪ ਜਿਹੜੇ ਨੇ ਉਹ ਉੱਥੇ ਦੇ ਰਾਸ਼ਟਰਪਤੀ ਬਣਨਗੇ ਤੇ ਅਸੀਂ ਇਹਨਾਂ ਦੀ ਉਸ ਭਵਿੱਖਬਾਣੀ ਦੇ ਸੰਬੰਧ ਵਿੱਚ ਇਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਤੇ ਹੋਰ ਵੀ ਇਹਨਾਂ ਨੇ ਕਰੀਬ 10 ਸਾਲ ਤੋਂ ਇੱਕ ਸਲੋਗਨ ਲਾਇਆ ਹੋਇਆ, ਬੋਰਡ ਲਗਾਇਆ ਹੋਇਆ ਹੈ ਕਿ ਇੱਕ ਦਿਨ ਦਾ ਪ੍ਰਧਾਨ ਮੰਤਰੀ, ਉਹਦੇ ਬਾਰੇ 'ਚ ਵੀ ਅਸੀਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਪੰਡਿਤ ਮਨੋਜ ਕੁਮਾਰ ਸ਼ਰਮਾ ਜੀ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਪੰਡਿਤ ਜੀ, ਅਮਰੀਕਾ ਰਾਸ਼ਟਰਪਤੀ ਚੋਣ ਹੁਣੇ ਹੋ ਕੇ ਹਟੀ ਹੈ। ਤੁਸੀਂ ਇਹਦੀ ਜਿਹੜੀ ਭਵਿੱਖਬਾਣੀ ਕੀਤੀ ਸੀ ਕਿ 2024 ਦੇ ਵਿੱਚ ਜਿਹੜੇ ਡੋਨਲਡ ਟਰੰਪ ਜਿਹੜੇ ਨੇ ਉਹ ਵਾਪਸੀ ਕਰ ਰਹੇ ਨੇ, ਇਹ ਕਿੰਨਾ ਤੱਥਾਂ ਨੂੰ ਆਧਾਰ ਤੇ ਤੁਸੀਂ ਜਾਂ ਕਿਵੇਂ ਇਹ ਜਿਹੜੀ ਭਵਿੱਖਬਾਣੀ ਕੀਤੀ ਸੀ?
ਮੈਂ ਕੁਝ ਜੋਤਸ਼ੀਆਂ ਦੇ ਵਿਊ ਲੈ ਰਿਹਾ ਸੀਗਾ, ਦੇਖ ਰਿਹਾ ਸੀ ਕਿ ਉਹ ਆਪਣੀ ਆਪਣੀ ਕੀ ਭਵਿੱਖਬਾਣੀ ਕਰ ਰਹੇ ਆ, ਕਿਉਂਕਿ I am astrologer.
ਤਾਂ ਮੈਨੂੰ ਇੱਦਾਂ ਲੱਗਾ ਕਿ ਇਹ ਭਵਿੱਖਬਾਣੀ ਗਲਤ ਕਰ ਰਹੇ, ਦੇਸ਼ ਨੂੰ, ਦੁਨੀਆ ਨੂੰ ਗੁੰਮਰਾਹ ਕਰ ਰਹੇ। ਮਤਲਬ ਮੈਂ ਐਸਟ੍ਰੋਲੋਜਰੀ ਦੇ ਖਿਲਾਫ ਨਹੀਂ, ਪਰ ਮੈਂ ਭਵਿੱਖਬਾਣੀ ਗਲਤ ਕਰਨ 'ਤੇ ਇਸ ਚੀਜ਼ ਦੇ ਵੀ ਮੈਂ ਐਂਟੀ ਹਾਂ ਕਿ ਤੁਸੀਂ ਆਪਣੀ ਪੂਰੀ ਤਹਿ ਤੱਕ ਪਹਿਲਾਂ ਪਹੁੰਚੋ, ਪੂਰਾ ਡਾਟਾ ਲਓ, ਫਿਰ ਜਾ ਕੇ ਤੁਸੀਂ ਗੱਲ ਕਰੋ। ਸੋ ਮੈਂ ਫਿਰ ਬਾਹਰ ਬੋਰਡ ਲਾਤਾ ਕਿ ਨਹੀਂ, ਡੋਨਲਡ ਟਰੰਪ ਕਮਿੰਗ ਸੂਨ, ਆਉਣ ਵਾਲੇ 2024 ਦੇ ਵਿੱਚ ਇਹ ਰਾਸ਼ਟਰਪਤੀ ਬਣਨਗੇ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਜਦੋਂ ਪਿੱਛੇ ਉਹ ਹਾਰੇ ਸੀਗੇ, ਮੈਂ ਉਸ ਵੇਲੇ ਵੀ ਕਹਿ ਦਿੱਤਾ ਸੀਗਾ ਕਿ ਤੁਸੀਂ ਦੁਬਾਰਾ ਤਿਆਰੀ ਕਰੋ ਵੀ ਤੁਸੀਂ ਰਾਸ਼ਟਰਪਤੀ ਬਣੋਗੇ।
ਅੱਛਾ ਪੰਡਤ ਜੀ, ਤੁਹਾਨੂੰ ਉਹਨਾਂ ਵੱਲੋਂ ਜਿੱਦਾਂ ਡੋਨਲਡ ਟਰੰਪ ਵੱਲੋਂ ਤੁਸੀਂ ਜਿਵੇਂ ਕਿ ਕਿਹਾ ਕਿ ਮੈਨੂੰ ਮੇਲਸ ਆਈਆਂ, ਮੇਰਾ ਉਹਨਾਂ ਨੇ thanks ਵੀ ਕੀਤਾ ਤੇ ਤੁਹਾਨੂੰ ਬੁਲਾਵਾ ਵੀ ਜਿਹੜਾ ਡੋਨਲਡ ਟਰੰਪ ਵੱਲੋਂ ਆਪਣੇ ਸਹੁੰ ਚੁੱਕ ਸਮਾਗਮ ਜਿਹੜਾ ਕਿ ਜਨਵਰੀ ਵਿੱਚ ਹੋਣ ਵਾਲਾ, ਤੇ ਤੁਹਾਨੂੰ ਸੱਦਾ ਪੱਤਰ ਵੀ ਭੇਜਿਆ ਗਿਆ।
ਮੈਨੂੰ ਇੱਦਾਂ ਮੇਲ ਆਉਂਦੀ ਹੈ ਜੀ ਕਿ ਆਓ ਆਪਾਂ ਇੱਕ ਸੈਲੀਬ੍ਰੇਸ਼ਨ ਕਰੀਏ, ਔਰ ਜਿਹੜਾ ਸੱਦਾ ਪੱਤਰ ਆ ਉਹ ਹਲੇ ਟਰੰਪ ਸਾਹਿਬ ਦੀ ਮਰਜ਼ੀ ਆ ਕਿੱਦਾਂ ਉਹ ਕਰਦੇ ਆ, ਮੈਨੂੰ ਕੁਛ ਕਲੀਅਰ ਨਹੀਂ ਕਹਿ ਸਕਦਾ। ਹਾਂ, ਮੇਰਾ ਇੰਡੀਆ ਬਾਰੇ ਅਗਰ ਅਮਰੀਕਾ ਇੱਦਾਂ ਕੁਛ ਕਰਦਾ ਮੇਰੇ ਵਾਸਤੇ, ਫਿਰ ਵੀ ਮੇਰਾ ਫਸਟ ਫੋਕਸ ਅਮਰੀਕਾ ਹੋ ਗਿਆ ਜਾਂ ਉਹਦੀ ਆਸ਼ੀਰਵਾਦ ਦੇ, ਡੋਨਲਡ ਟਰੰਪ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਅਗਰ ਮੈਂ ਚਾਹੂੰਗਾ ਕਿ ਇੰਡੀਆ ਦੇ ਵਿੱਚ ਜੋ ਮੈਨੂੰ ਕਮੀਆਂ ਨਜ਼ਰ ਆਉਣ ਡੀਆਂ ਆ, ਅਗਰ ਮੈਂ ਉਹਨਾਂ ਨੂੰ ਸਹੀ ਕਰ ਸਕਾਂ, ਤਾਂ ਮੇਰਾ ਇਹ ਸਭ ਫਸਟ ਮੋਟਿਵ ਮੇਰਾ ਰਹੂਗਾ ਕਿ ਵੀ ਮੈਂ ਇਹ ਆਪਣੇ ਇੰਡੀਆ ਵਾਸਤੇ ਕੁਛ ਨਾ ਕੁਛ ਕਰਦਾ।
ਜੀ, ਤੁਹਾਨੂੰ ਹੁਣ ਵੀ ਸੱਦਾ ਪੱਤਰ ਆਉਂਦਾ ਆ, ਤੁਹਾਨੂੰ ਬੁਲਾਉਂਦੇ ਨੇ ਤੇ ਇਹੋ ਜਿਹੇ ਵੀ ਕਿੰਨੇ ਕਿ ਤੁਹਾਨੂੰ ਸਰਕਾਰ ਦੇ ਵਿੱਚ ਵੀ ਉਹ ਕਹਿੰਦੇ ਕਿ ਨੁਮਾਇੰਦਗੀ ਦੇਣ ਦੀ ਗੱਲ ਕਰ ਰਹੇ ਨੇ ਤੁਹਾਡੇ ਨਾਲ ਟਰੰਪ ਸਾਹਿਬ?
ਮੈਂ ਇੰਨਾ ਕਹਿਣਾ ਚਾਹੂੰਗਾ ਕਿ ਉਹ ਸਾਰੀ ਗੱਲ ਅਮਰੀਕਾ ਰਾਸ਼ਟਰਪਤੀ ਜੀ ਦੇ ਉੱਤੇ ਆ, ਟਰੰਪ ਸਾਹਿਬ ਉੱਤੇ ਆ, ਵੀ ਉਹ ਅਗਰ ਕੁਛ ਇੱਦਾਂ ਦੀ ਕੁਆਲਿਟੀ ਦੇਖਦੇ ਆ ਤਾਂ। ਲੇਕਿਨ ਫਿਰ ਵੀ ਮੈਂ ਕਹੂੰਗਾ ਕਿ ਅਗਰ ਇੱਦਾਂ ਦੀ ਕੋਈ ਪਾਲਿਸੀ ਉੱਠਦੀ ਵੀ ਆ, ਫਿਰ ਵੀ ਮੇਰਾ ਇਹੀ ਮੁੱਦਾ ਰਹੂਗਾ ਕਿ ਇੱਕ ਦਿਨ ਦਾ ਪ੍ਰਧਾਨ ਮੰਤਰੀ, ਅਗਰ ਮੈਂ 10 ਸਾਲ ਪਹਿਲੋਂ ਕੋਈ ਬੋਰਡ ਲਾਇਆ ਸੀਗਾ ਤਾਂ ਵੀ ਇੰਡੀਆ ਵਾਸਤੇ ਮੈਂ ਕੁਛ ਕਰਨਾ ਚਾਹੁੰਦਾ, ਕਿਉਂਕਿ ਮੈਂ ਮੰਨਦਾ ਹਾਂ ਕਿ ਇੱਥੇ ਦੇ ਹਾਲਾਤ ਉਹ ਨਹੀਂ ਹੈਗੇ ਜਿਸ ਤਰ੍ਹਾਂ ਦੇ ਹਾਲਾਤ ਮੈਂ ਦੇਖਣਾ ਚਾਹੁੰਦਾ। ਇੱਥੇ ਦਿਖਾਇਆ ਕੁਛ ਹੋਰ ਜਾ ਰਿਹਾ, ਪਰ ਪਿੱਠ ਪਿੱਛੇ ਕੁਛ ਹੋਰ ਹੁੰਦਾ ਆ, ਤਾਂ ਵੀ ਮੈਂ ਜ਼ਰੂਰ।
ਇੱਕ ਦਿਨ ਦਾ ਪ੍ਰਧਾਨ ਮੰਤਰੀ ਬਣ ਕੇ ਤੁਸੀਂ ਕੀ ਰੈਵੋਲੂਸ਼ਨ, ਕੀ ਤੁਸੀਂ ਚੇਂਜਸ ਜਿਹੜੀਆਂ ਉਹ ਲੈ ਕੇ ਆਉਂਗੇ? ਕੀ ਤੁਹਾਨੂੰ ਲੱਗਦਾ ਕਿ ਮੈਂ ਬਹੁਤ ਵੱਡਾ ਜਿਹੜਾ ਕੰਮ ਕਰਨਾ ਜਿਹੜਾ?
ਇੱਕ ਇਹਦਾ ਜਿਹੜਾ ਮੈਨੀਫੈਸਟੋ ਇਹ ਚੀਜ਼ ਦਾ ਬਣਾਇਆ, ਹਰ ਰੋਜ਼ ਇੱਕ ਨਵਾਂ ਮੇਰਾ ਪਲਾਨ ਬਣਦਾ ਜਾਂ ਮੈਨੀਫੈਸਟੋ ਕੁਛ ਵੀ ਇਸ ਚੀਜ਼ ਨੂੰ ਲੈ ਕੇ, ਇੱਕ ਦਿਨ ਦਾ ਪ੍ਰਧਾਨ ਮੰਤਰੀ ਅਗਰ ਇਸ ਤਰ੍ਹਾਂ ਦਾ ਮੌਕਾ ਮਿਲਿਆ ਜਾਵੇ ਤਾਂ ਇਹ ਕੋਈ ਅਲੱਗ ਗੱਲ ਨਹੀਂ ਸੀ। ਇਹਦੇ 'ਤੇ ਇੱਕ ਮੂਵੀ ਵੀ ਬਣੀ ਸੀ ਉਹ, ਲੇਕਿਨ ਇੱਕ ਦਿਨ ਦਾ ਚੀਫ ਮਿਨਿਸਟਰ ਸੀਗਾ, ਜਿਹਦੇ ਵਿੱਚ ਅਨਿਲ ਕਪੂਰ ਸਾਹਿਬ ਨੇ ਕੰਮ ਕੀਤਾ ਸੀਗਾ। ਸੋ ਇਹ ਕੋਈ ਮੂਵੀ ਨੂੰ ਦੇਖ ਕੇ ਵੀ ਨਹੀਂ ਹੈਗਾ, ਲੇਕਿਨ ਮੇਰਾ ਪਰਸਨਲ ਆ ਵੀ ਇੱਕ ਦਿਨ 'ਚ ਅਗਰ ਕੋਈ ਇਮਾਨਦਾਰ ਪ੍ਰਾਈਮ ਮਿਨਿਸਟਰ ਕੁਛ ਕਰਨਾ ਚਾਹਵੇ ਤਾਂ ਬਹੁਤ ਕੁਛ ਹੋ ਸਕਦਾ ਹੈ।
ਨਹੀਂ, ਜਿੱਦਾਂ ਮੰਨ ਲਓ ਜਿਹੜੇ ਪਿੱਛੇ ਪ੍ਰਾਈਮ ਮਿਨਿਸਟਰ ਹੋਏ ਜਾਂ ਹੁਣ ਜਿਹੜੇ ਪ੍ਰਾਈਮ ਮਿਨਿਸਟਰ ਬੜੇ ਦਾਅਵੇ ਕਰਦੇ ਨੇ ਕਿ ਜਿਹੜਾ ਕਰਪਸ਼ਨ ਨੂੰ ਜਿਹੜੀ ਮਾਤ ਪਾਈ ਜਾ ਰਹੀ ਆ, ਬੜੇ ਵੱਡੇ ਵਿਕਾਸ ਦੀਆਂ ਗੱਲਾਂ ਹੋ ਰਹੀਆਂ, ਤੁਸੀਂ ਉਹਨਾਂ ਤੋਂ ਨਾ ਖੁਸ਼ ਹੋ ਜਿਹੜੇ ਕਿ ਤੁਸੀਂ ਇਹ ਕਹਿੰਦੇ ਆ ਕਿ ਮੈਨੂੰ ਇੱਕ ਦਿਨ ਦਾ ਸਮਾਂ ਦਿਓ ਤੇ ਮੈਂ ਜਿਹੜਾ ਆ ਹਨੇਰੀ ਲਿਆ ਦਾਂਗਾ, ਕੰਮ ਕਰਾਂਗਾ, ਤੇ ਜਿਹੜੇ ਹੁਣ ਕੰਮ ਨਹੀਂ ਹੋ ਰਹੇ ਪੰਜਾਬ ਜਾਂ ਇੰਡੀਅਨ ਗੌਰਮੈਂਟ।
ਇਹ ਜਿਹੜੀ ਮੈਂ ਮੰਨਦਾ ਕਿ ਸਾਡੇ, ਮੈਂ ਨਹੀਂ ਕਹਿੰਦਾ ਕਿ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਆ ਜਾਂ ਸਾਡੇ, ਉਹ ਸਮਝ ਬਹੁਤ ਲਾਇਕ ਆ, ਬਹੁਤ ਕੁਝ ਕਰ ਸਕਦੇ ਆ। ਜੇ ਮੈਂ ਇੱਕ ਦਿਨ ਦਾ ਤਾਂ ਉਹ ਕੁਝ ਘੰਟਿਆਂ ਵਿੱਚ ਵੀ ਬਦਲਾਅ ਲਿਆ ਸਕਦੇ। ਐਗਜ਼ਾਮਪਲ, ਮੋਦੀ ਨੇ, ਪ੍ਰਾਈਮ ਮਿਨਿਸਟਰ ਨੇ ਰਾਤ ਨੂੰ 8 ਵਜੇ ਇੱਕ ਨੋਟਬੰਦੀ ਕੀਤੀ ਔਰ 8:30 ਵਜੇ ਪੂਰਾ ਇੰਡੀਆ ਗਰੀਬ ਕਰਕੇ ਰੱਖ ਦਿੱਤਾ। ਉੱਥੋਂ ਇੱਕ ਪ੍ਰਾਈਮ ਮਿਨਿਸਟਰ ਦੀ ਤਾਕਤ ਦਾ ਪਤਾ ਲੱਗਦਾ ਵੀ ਮੈਂ ਉਹ ਨਹੀਂ ਕਹਿੰਦਾ ਵੀ ਉਹ ਮਾੜੇ ਕੁਛ ਕਰਨੀ ਕਰ ਸਕਦੇ, ਲੇਕਿਨ ਸਾਡੇ ਸਿਸਟਮ ਸਾਡੇ ਦੇਸ਼ ਦਾ ਇੱਦਾਂ ਦਾ ਆ ਕਿ ਸਾਡੇ ਇਲੈਕਸ਼ਨ ਹੀ ਵਿਕਾਊ ਆ। ਮੈਂ ਇਹ ਚੀਜ਼ ਨੂੰ ਖਤਮ ਕਰਨਾ ਚਾਹੁੰਦਾ। ਮੈਂ ਕਹਿੰਦਾ ਪਬਲਿਕ ਨੂੰ ਲੀਡਰਾਂ ਤੋਂ ਕੁਛ ਮੰਗਣਾ ਨਹੀਂ ਚਾਹੀਦਾ, ਸਮਾਂ ਕਿ ਇਹ ਕਹਿਣਾ ਚਾਹੀਦਾ ਕਿ ਅਸੀਂ ਤੈਨੂੰ ਵੋਟ ਦਿੰਦੇ ਹਾਂ, ਤੁਸੀਂ ਸਾਨੂੰ ਸਾਡਾ ਕੰਮ ਦਿਓ। ਸੋ ਅਗਰ ਇਹ ਗੱਲ ਪਬਲਿਕ ਵੀ ਮੇਰੇ ਨਾਲ ਖੜ੍ਹੀ ਹੋ ਜਾਵੇ ਤਾਂ ਬਹੁਤ ਵੱਡੀ।
ਕਿਹਦੇ ਤੋਂ ਮੰਗਦੇ ਤੁਸੀਂ ਕਿ ਇੱਕ ਦਿਨ ਦਾ ਜਿਹੜਾ ਪ੍ਰਧਾਨ ਮੰਤਰੀ ਮੈਨੂੰ ਬਣਾ ਦਿੱਤਾ ਜਾਵੇ?
ਮੈਂ ਪਬਲਿਕ ਤੋਂ ਮੰਗਦਾ, ਪਬਲਿਕ ਤੋਂ। ਮੈਂ ਪ੍ਰਾਈਮ ਮਿਨਿਸਟਰ ਨੂੰ ਨਹੀਂ ਕਹਿੰਦਾ ਕਿ ਤੁਸੀਂ ਆਪਣੀ ਕੁਰਸੀ ਖਾਲੀ ਕਰੋ। ਮੈਂ ਕਹਿੰਦਾ ਬਕਾਇਦਾ ਇਹਦੀ ਵੋਟ ਹੋਵੇ, ਚੁਣਾਵ ਹੋਵੇ ਔਰ ਨਿਸ਼ਪਕਸ਼ ਚੁਣਾਵ ਹੋਵੇ, ਲੋਕ ਕੋਈ ਇਹਦੀ ਦਾਰੂ ਨਾ ਵੰਡੀ ਜਾਵੇ, ਇਹਦੀ ਕੋਈ ਵੋਟ ਖਰੀਦ ਫਰੋਖਤ ਨਾ ਹੋਵੇ। ਡੈਫੀਨੇਟਲੀ ਇਹਨਾਂ ਨੇ ਹਾਰ ਜਾਣਾ ਸਾਰਿਆਂ ਨੇ, ਕਿਉਂਕਿ ਜਨਤਾ ਨੂੰ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਇਹ ਖਰੀਦ ਫਰੋਖਤ ਕਰਨ ਪਹੁੰਚ ਜਾਂਦੇ ਆ। ਇਹ ਨਾ ਹੋਇਆ ਜਾਵੇ ਤਾਂ ਬਿਲਕੁਲ ਜਨਤਾ ਮੈਨੂੰ ਲੱਗਦਾ ਇਮਾਨਦਾਰੀ ਨਾਲ ਵੋਟ ਦਊਗੀ।
ਮਤਲਬ ਹੁਣ ਦੀਆਂ ਜਿਹੜੀਆਂ ਪਾਰਟੀਆਂ ਦੇ ਵਿੱਚ ਜਿਹੜੀ ਆ ਤੁਸੀਂ ਕਹਿੰਦੇ ਕਿ ਸ਼ਰਾਬ ਵੰਡੀ ਜਾਂਦੀ ਜਾਂ ਨਸ਼ਾ ਵੇਚਿਆ ਜਾਂਦਾ ਤੇ ਜਾਂ ਪੈਸਾ ਦਿੱਤਾ ਜਾਂਦਾ, ਤੁਹਾਡੇ ਇਹ ਇਲਜ਼ਾਮ ਨੇ?
ਨਹੀਂ, ਬਿਲਕੁਲ ਮੇਰੇ ਇਲਜ਼ਾਮ ਆ, ਮੈਨੂੰ ਤਦੇ ਅਮਰੀਕਾ ਪਸੰਦ ਕਰਦਾ। ਮੈਂ ਇਹ ਇਲਜ਼ਾਮ ਵੀ ਹੈ, ਮੈਂ ਸਖਤ ਇਹਨਾਂ ਦੇ ਖਿਲਾਫ ਵੀ ਹਾਂ ਵੀ ਤੁਸੀਂ ਇਸ ਚੀਜ਼ ਨੂੰ ਅਗਰ ਬੈਨ ਕਰ ਦਿਓ, ਤੁਸੀਂ ਇੱਕ ਤੋਂ ਦੂਜੀ ਵਾਰੀ ਚੁਣਾਵ ਨਹੀਂ ਜਿੱਤ ਸਕਦੇ ਜਿੱਦਾਂ ਦੇ ਤੁਹਾਡੇ ਕੰਮ ਕਾਰ ਆ, ਕਿਉਂਕਿ ਤੁਸੀਂ ਆਪਣੇ ਘਰ ਵਾਸਤੇ ਲੜਨ ਡਏ ਆ, ਮੈਂ ਦੇਸ਼ ਵਾਸਤੇ ਲੜਨਾ ਚਾਹੁੰਦਾ।
ਅੱਛਾ, ਜੇ ਤੁਸੀਂ ਇਲੈਕਸ਼ਨ ਜਾਂ ਕੋਈ ਆਪਣੀ ਪਾਰਟੀ ਬਣਾਈ ਹੈ, ਤੁਸੀਂ ਚੁਣਾਵ ਲੜਿਆ ਜਦੇ ਕੋਈ ਪਹਿਲਾਂ, ਜਾਂ ਤੁਸੀਂ ਕਿਸੇ ਵੀ ਇਲੈਕਸ਼ਨ ਨੂੰ ਜਿਹੜਾ ਜਿਵੇਂ ਹੁਣ ਵੀ ਐਮਪੀ ਇਲੈਕਸ਼ਨ ਹੋਏ ਸੀ, ਤੁਸੀਂ ਉਹਨਾਂ ਨੂੰ ਚੋਣ ਜਿਹੜੀ ਆ ਉਹ ਲੜੀ ਸੀ?
1996 ਤੋਂ ਮੈਂ ਸੇਵਾ ਕਰਦਾ ਆ ਰਿਹਾ। ਕਿਸੇ ਵੇਲੇ ਮੈਂ ਮਨਮੋਹਨ ਸਿੰਘ ਨੂੰ ਲੈਟਰ ਲਿਖਦਾ ਸੀਗਾ, ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਫਿਰ ਸੋਨੀਆ ਗਾਂਧੀ ਮੈਡਮ ਵਾਸਤੇ ਲਿਖਣ ਲੱਗ ਪਿਆ। ਸੋ ਮਿਹਨਤ ਕਰਦਾ ਆਉਣ ਡਿਆ। ਉਸ ਇੱਕ ਇਲੈਕਸ਼ਨ ਦਾ ਫਾਇਦਾ ਨਹੀਂ ਹੋਣਾ ਸੀ, ਉਹ ਈਸ਼ਵਰ ਨੇ ਮੇਰਾ ਹੱਥ ਫੜਿਆ ਕਿ ਮੈਨੂੰ ਡੋਨਲਡ ਟਰੰਪ ਸਾਹਿਬ ਨੇ ਸਿਲੈਕਟ ਕੀਤਾ। ਉਹਨਾਂ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ, ਉਹਨਾਂ ਦੀਆਂ ਮੇਲਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਇੱਕ ਕੁਦਰਤ ਨੇ ਸੁਣਿਆ। ਇਸ ਆਧਾਰ ਦੇ ਉੱਤੇ ਇੱਕ ਬੜਾ ਪ੍ਰਚਾਰ ਮੈਨੂੰ ਮਿਲ ਸਕਦਾ। ਇੱਕ ਤੁਹਾਡਾ ਵੀ ਸਾਰਿਆਂ ਦਾ ਸਹਿਯੋਗ, ਅਗਰ ਮੀਡੀਆ ਚਾਹਵੇ ਤਾਂ ਇਸ ਗੱਲ ਨੂੰ ਅੱਗੇ ਲਿਆ ਸਕਦਾ ਔਰ ਦੇਸ਼ ਦੀ ਜਨਤਾ ਤੱਕ ਪਹੁੰਚਾ ਸਕਦਾ। ਬਹੁਤ ਜਲਦ ਇਹ ਮਾਮਲਾ ਹੋ ਸਕਦਾ ਅਗਰ ਚਾਹੇ।
ਪੰਡਿਤ ਜੀ, ਤੁਸੀਂ ਕੋਈ ਪਾਰਟੀ ਵੀ ਬਣਾਈ ਆ, ਕੋਈ ਇਲੈਕਸ਼ਨ ਵੀ ਲੜੀ ਆ, ਜਾਂ ਅੱਗੇ ਤੁਸੀਂ ਲੜਨੇ ਦੀ ਕੋਈ ਪਾਰਟੀ ਬਣਾਉਣ ਦੀ ਤਿਆਰੀ ਜਿਹੜੀ ਆ ਤੁਹਾਡੇ ਵੱਲੋਂ ਕੀਤੀ ਜਾ ਰਹੀ ਆ?
ਅਗਰ ਮੈਨੂੰ ਪਬਲਿਕ ਸਪੋਰਟ ਕਰੇ ਜਾਂ ਟਰੰਪ ਸਾਹਿਬ ਦਾ ਆਸ਼ੀਰਵਾਦ ਮਿਲੇ ਤਾਂ ਮੈਂ ਬਿਲਕੁਲ ਇਸ ਤਿਆਰ ਦੇ ਵਿੱਚ ਹਾਂ। ਇੱਕ ਪਾਰਟੀ ਬਣੂਗੀ, ਇਹਦਾ ਇਲੈਕਸ਼ਨ ਹੋਊਗਾ, ਬਕਾਇਦਾ ਸਰਕਾਰ 5 ਸਾਲ ਦੀ ਹੋਊਗੀ, ਲੇਕਿਨ ਮੈਂ ਸਿਰਫ ਇੱਕ ਦਿਨ ਦਾ ਹੀ ਪ੍ਰਾਈਮ ਮਿਨਿਸਟਰ ਹੋਊਂਗਾ। ਉਸ ਤੋਂ ਦੂਏ ਦਿਨ ਮੈਂ ਅਸਤੀਫਾ ਦੇ ਦੂੰਗਾ।
ਨਹੀਂ, ਇੰਡੀਅਨ ਗਵਰਨਮੈਂਟ ਜੇ ਇੰਡੀਅਨ ਲੋਕ ਜਿਹੜੇ ਆ ਤੁਹਾਨੂੰ, ਇਹ ਤਾਂ ਲੋਕਾਂ ਨੇ ਤੁਹਾਡੇ ਤੇ, ਤੁਹਾਡੀ ਪਾਰਟੀ ਨੂੰ, ਤੁਹਾਨੂੰ ਚੁਣਨਾ, ਇਹਦੇ ਵਿੱਚ ਟਰੰਪ ਸਾਹਿਬ ਕੀ ਕਰ ਸਕਦੇ ਨੇ? ਟਰੰਪ ਦਾ ਕੀ ਰੋਲ ਹੈ ਜੀ?
ਕਿਉਂਕਿ ਇਸ ਬੜੀ ਤਾਕਤ ਤੋਂ ਬਿਨਾਂ ਦੇਸ਼ ਵਿੱਚ ਕੁਝ ਹੋ ਨਹੀਂ ਸਕਦਾ। ਇੱਥੇ ਕੀ ਹੁੰਦਾ ਆ, ਤੁਸੀਂ ਇੱਕ ਮੈਂ ਪ੍ਰਾਈਮ ਮਿਨਿਸਟਰ ਦੀ ਗੱਲ ਕਰਨ ਡਿਆ ਆ, ਅਗਰ ਇੱਥੇ ਕੋਈ MLA ਵੀ ਆਪਣੇ ਆਪ ਨੂੰ ਕਹੇ ਨਾ ਵੀ ਕਿ ਮੈਂ ਬਣਨਾ ਆ, ਤਾਂ ਇੱਦਾਂ ਦੇ ਹਾਲਾਤ ਇੱਥੇ ਇੱਦਾਂ ਦੇ ਖਰਾਬ ਆ ਕਿ ਇੱਥੇ ਬੰਦਾ ਸਰਪੰਚ ਨਹੀਂ ਕਹਿ ਸਕਦਾ ਮੈਂ ਬਣਨਾ ਆ। ਗੁੰਡਾ, ਮਵਾਲੀ, ਜੇ ਵੋ ਸੋ ਠੱਗੜ, ਸਾਰੇ ਠੱਗੜ। ਅੱਜ ਵੀ ਬੜੇ ਲੋਕਾਂ ਨੂੰ ਪਤਾ ਆ ਕਿ ਇਹਨਾਂ ਦੇ ਪਿੱਛੇ ਡੋਨਲਡ ਟਰੰਪ ਸਾਹਿਬ ਖੜ੍ਹੇ ਆ ਔਰ ਮੈਨੂੰ ਬਹੁਤ ਖੁਸ਼ੀ ਆ ਕਿ ਇੱਕ ਦੁਨੀਆ ਦੀ ਇੱਕ ਏਡੀ ਤਾਕਤ ਮੇਰੇ ਪਿੱਛੇ ਖੜ੍ਹੀ ਆ। ਉੱਦਾਂ ਏਡੀ ਵੱਡੀ ਤਾਕਤ ਤੋਂ ਬਿਨਾਂ ਪ੍ਰਾਈਮ ਮਿਨਿਸਟਰ ਦੀ ਗੱਲ ਨਹੀਂ ਹੋ ਸਕਦੀ। ਉਹ ਪਿੱਛੇ ਖੜ੍ਹੇ ਆ ਤਾਂ ਮੇਰੀ ਉਹਨਾਂ ਇਹ ਸਪੋਰਟ ਆ ਕਿ ਮੇਰੀ ਜਾਨ ਨੂੰ ਖਤਰਾ ਨਹੀਂ ਗਾ, ਮੇਰੀ ਰਕਸ਼ਾ ਵਾਸਤੇ। ਵੈਸੇ ਮੈਂ ਈਸ਼ਵਰ ਨੂੰ ਬਹੁਤ ਬਲੀਵ ਕਰਦਾ, ਪਰ ਟਰੰਪ ਸਾਹਿਬ ਵੀ ਮੇਰੇ ਈਸ਼ਵਰ ਤੋਂ ਘੱਟ ਨਹੀਂ ਹੈਗੇ ਮੇਰੇ ਵਾਸਤੇ।
ਤੇ ਤੁਸੀਂ ਜਾਣੀ ਕਿ ਉਹਨਾਂ ਨੂੰ ਮਿਲਣ ਵੀ ਜਾਣ ਦੇ ਲਈ ਪਲਾਨ ਕਰ ਸਕਦੇ ਆ ਕਿ ਅਮਰੀਕਾ ਦੇ ਵਿੱਚ ਜਦੋਂ ਰਾਸ਼ਟਰਪਤੀ
I am sure ਕਿ ਮੈਨੂੰ ਉਹ ਜਲਦੀ ਬੁਲਾਉਣਗੇ। ਮੈਨੂੰ ਪੱਕਾ ਪਤਾ ਆ, ਮੇਰੀ ਐਸਟ੍ਰੋਲੋਜਰੀ ਵੀ ਕਹਿੰਦੀ ਕਿ ਮੈਨੂੰ ਬਹੁਤ ਜਲਦ ਉਹ ਮਿਲਣਗੇ ਔਰ ਖੁਦ ਮਿਲਣਗੇ। ਜੋ ਮਦਦਾਂ ਮੇਰੀਆਂ ਬਣਦੀਆਂ ਉਹਨਾਂ ਨੇ, ਉਹਨਾਂ ਦੇ ਕਾਰਨ ਮੈਨੂੰ ਕਿਹਾ ਵੀ ਗਿਆ ਸੀਗਾ ਕਿ ਤੁਸੀਂ ਵੀ ਪੰਡਿਤ ਜੀ ਇੱਕ ਦਿਨ ਜ਼ਰੂਰ ਤੁਹਾਡਾ ਵੀ ਦਿਨ ਆਊਗਾ। ਸੋ ਵਾਕਈ ਆਊਗਾ ਮੇਰੇ ਹਿਸਾਬ ਨਾਲ। ਉਹ ਚੀਜ਼ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੈਂ ਕੰਟੀਨਿਊ ਉੱਤੇ ਮਿਹਨਤ ਕਰ ਰਿਹਾ ਹਾਂ ਔਰ ਅੱਗੇ ਵੀ ਜਦ ਤੱਕ ਮੇਰੇ 'ਚ ਜਾਨ ਹੈਗੀ ਮੈਂ ਕਰਦਾ ਰਹੂੰਗਾ।
ਤੁਹਾਡੇ ਵੱਲੋਂ ਹੋਰ ਵੀ ਕੋਈ ਭਵਿੱਖਬਾਣੀਆਂ ਕੀਤੀਆਂ ਗਈਆਂ, ਜਿਵੇਂ ਕਿ ਟਰੰਪ ਨੂੰ ਲੈ ਕੇ ਜਿਹੜੀ ਆ ਭਵਿੱਖਬਾਣੀ ਕੀਤੀ ਸੀ 2024 ਦੇ ਵਿੱਚ ਜਿਹੜੇ ਆਉਣ ਵਾਲੇ ਰਾਸ਼ਟਰਪਤੀ ਜਿਹੜੇ ਆ 25 ਦੇ ਵਿੱਚ ਸਹੁੰ ਚੱਕਣਗੇ 20 ਜਨਵਰੀ?
ਵੈਸੇ ਤਾਂ ਹਰ ਬੰਦਾ ਜਿਹੜਾ ਮੈਨੂੰ ਮਿਲਦਾ ਗਿਲਦਾ ਉਹ ਕਹਿੰਦਾ ਤੁਸੀਂ ਸੱਚ ਕਹਿੰਦੇ। ਇਹ ਲੋਕ ਕਹਿੰਦੇ, ਮੈਨੂੰ ਨਹੀਂ ਪਤਾ ਵੀ ਮੇਰੇ 'ਚ ਕੋਈ ਕਮੀ। ਲੋਕਾਂ ਦਾ ਕਹਿਣਾ ਹੈ ਕਿ ਤੁਸੀਂ ਇੱਕ ਵਧੀਆ, ਪਰ ਡੋਨਲਡ ਟਰੰਪ ਸਾਹਿਬ ਦੀ ਭਵਿੱਖਬਾਣੀ ਵਰਲਡ ਲੈਵਲ ਦੀ ਸੀਗੀ। ਹਾਂ, ਇਸ ਤੋਂ ਪਹਿਲਾਂ ਨਰਿੰਦਰ, ਮੇਰੀ ਫੇਸਬੁੱਕ ID ਚੱਕ ਕੇ ਦੇਖ ਲਓ, ਮੈਂ ਉਹਦੇ ਵਿੱਚ ਸਾਫ਼ ਕਹਿਤਾ ਸੀਗਾ ਕਿ ਤੁਸੀਂ 26 ਦਲ ਇਕੱਠੇ ਹੋ ਗਏ, ਤੁਸੀਂ 26 ਦੇ 26 ਇਕੱਠੇ ਹੋ ਕੇ ਨਰਿੰਦਰ ਮੋਦੀ ਨੂੰ ਹਰਾ ਨਹੀਂ ਸਕਦੇ, ਉਹਨੇ ਫੇਰ ਤੁਹਾਡੇ ਸਿਰ 'ਤੇ ਬਹਿ ਜਾਣਾ। ਉਹਦਾ ਕਾਰਨ ਸੀਗਾ ਸਾਫ਼। ਤਾਂ ਉਹ ਭਵਿੱਖਬਾਣੀ ਵੀ ਇੱਕ ਸੱਚੀ ਹੋਈ। ਸੋ ਅੱਗੇ ਵੀ
ਕੀ ਕੀ ਕਾਰਨ ਸੀ?
ਕਾਰਨ ਜਿਹੜੀ ਨਰਿੰਦਰ ਮੋਦੀ ਸਾਹਿਬ ਦੀ ਪਾਲਿਸੀ ਆ, ਪ੍ਰਾਈਮ ਮਿਨਿਸਟਰ ਸਾਹਿਬ ਦੀ ਪਾਲਿਸੀ ਆ, ਉਹ ਪਾਲਿਸੀ ਹੈਗੀ ਆ, ਉਹ ਲੜਨ ਡਏ ਧਰਮ ਨੂੰ ਲੈ ਕੇ ਔਰ ਇਹ ਲੜਨ ਡਏ ਆ ਜਾਤੀਵਾਦ ਨੂੰ ਲੈ ਕੇ। ਇਹ ਇੱਕ ਵੱਡੀ ਫਰਕ ਨੂੰ ਉਹ ਸਮਝ ਨਹੀਂ ਪਾ ਰਹੇ ਔਰ ਉਹਨਾਂ ਨੂੰ ਬਹੁਤ ਸਮਝਦਾਰ ਲੋਕਾਂ ਦੀ ਲੋੜ ਆ, ਲੇਕਿਨ ਉਹ ਕਿਹਨੂੰ ਚੱਕ ਲੈਂਦੇ ਜਿਹਦੇ ਪਿੱਛੇ 10 ਕੇ ਬੰਦੇ ਖੜ੍ਹੇ ਹੋ ਕੇ ਬੁੜਕ ਮਾਰਨ ਵਾਲੇ, ਸ਼ਰਾਬ ਪੀਣ ਵਾਲੇ, ਗੁੰਡਾ ਟਾਈਪ, ਇੱਦਾਂ ਦੇ ਲੋਕਾਂ ਨੂੰ ਰਾਜਨੀਤੀ ਪਾਰਟੀਆਂ ਹਾਈ ਜਲਦੀ ਲੈਂਦੀਆਂ ਆ ਔਰ ਫਿਰ ਬਹੁਤ ਜਲਦੀ ਆਪ ਵੀ ਹਾਰ ਜਾਂਦੇ ਆ, ਕਿਉਂਕਿ ਲੋਕਾਂ ਦੀ ਨਜ਼ਰ 'ਚ ਉਹ ਡਿੱਗ ਪੈਂਦੀਆਂ ਕਿ ਯਾਰ ਇਹ ਵੀ ਉਹੀ ਆ ਜਿਹਦੇ ਤੋਂ ਆਪਾਂ ਅੱਗੇ ਨਫ਼ਰਤ ਕਰਦੇ ਪਏ ਸੀਗੇ। ਸੋ ਇਸ ਦੇਸ਼ ਨੂੰ ਇੱਕ ਸ਼ਰੀਫ ਔਰ ਇਮਾਨਦਾਰ ਆਦਮੀ ਦੀ ਲੋੜ ਆ, ਚਾਹੇ ਉਹ ਇੱਕੋ ਦਿਨ ਵਾਸਤੇ ਹੋਵੇ। ਬਹੁਤ ਕੁਛ ਕੀਤਾ।
ਇੰਡੀਆ ਵਿੱਚ ਡੋਨਲਡ ਟਰੰਪ ਜਦੋਂ ਆਏ, ਤੁਹਾਡੇ ਨਾਲ ਉਹਨਾਂ ਦੀ ਮੁਲਾਕਾਤ ਹੋ ਸਕੀ ਸੀ ਕਿ ਨਹੀਂ ਜੀ?
ਮੇਰੀ ਮੁਲਾਕਾਤ ਇਹਨਾਂ ਨੇ ਹੋਣ ਨਹੀਂ ਦਿੱਤੀ ਜੀ, ਹੋਣੀ ਸੀਗੀ।
ਕਿਹਨੇ ਨਹੀਂ ਹੋਣ ਦਿੱਤੀ?
ਇਹ ਗੌਰਮੈਂਟ ਆਫ ਇੰਡੀਆ ਦੇ ਉੱਤੇ ਗੱਲ ਕਹੀ ਗਈ ਆ ਕਿ ਉਹ ਨਹੀਂ ਚਾਹੁੰਦੇ ਹੈਗੇ।
ਨਹੀਂ, ਕਾਹਦੇ ਲਈ ਨਹੀਂ? ਡੋਨਲਡ ਟਰੰਪ ਨੇ ਜੇ ਮਿਲਣਾ ਹੁੰਦਾ ਤੁਹਾਨੂੰ, ਐਡੀ ਵੱਡੀ ਤਾਕਤ ਹੈ, ਜੇ ਉਹਨਾਂ ਨੇ ਤੁਹਾਨੂੰ ਬੁਲਾਇਆ ਹੋਵੇ ਤਾਂ ਕਿਸੇ ਦੀ ਕੀ ਕਿਉਂ ਕੋਈ ਰੋਕੂਗਾ?
19 ਤਰੀਕ ਦਾ ਦਿਨ ਸੀਗਾ, 20 ਤਰੀਕ ਦਾ ਦਿਨ ਸੀਗਾ, ਉੱਦਣ ਹੀ ਇੱਕ ਦਿੱਲੀ ਦੇ ਵਿੱਚ ਦੰਗਾ ਟਾਈਪ ਹੋਇਆ ਔਰ ਇੱਕ ਮਾਹੌਲ ਇਸ ਤਰ੍ਹਾਂ ਦਾ ਪੈਦਾ ਕਰਕੇ ਰੱਖ ਦਿੱਤਾ ਗਿਆ ਜਿਸ ਮਾਹੌਲ ਦੇ ਵਿੱਚ ਸਾਰੀਆਂ ਗੱਲਾਂ ਬਾਈ ਸ਼ੋਰ। ਲੇਕਿਨ ਮੈਂ ਵੀ ਇਸ ਗੱਲ 'ਤੇ ਹੈਰਾਨ ਕਿ ਮੈਨੂੰ ਡੋਨਾਲਡ ਟਰੰਪ ਸਾਹਿਬ ਦੀਆਂ ਕਿਉਂ ਮੇਲਾਂ ਹੀ ਨਹੀਂ ਆਉਂਦੀਆਂ, ਮੈਨੂੰ ਹਰ ਗੱਲ ਕਿਉਂ ਦੱਸੀ ਜਾਂਦੀ ਆ, ਮੈਨੂੰ ਕਿਉਂ ਜੀ? ਇਹ ਵੀ ਗੱਲ ਸੋਚਣੀ ਪੈਣੀ ਆ। ਇਹ ਜਵਾਬ ਤਾਂ ਗੌਰਮੈਂਟ ਆਫ ਇੰਡੀਆ ਨੂੰ ਦੇਣਾ ਪੈਣਾ ਕਿ ਪੰਡਿਤ ਜੀ ਨੂੰ ਕਿਉਂ ਮੇਲਾਂ ਆਉਂਦੀਆਂ। ਪੰਡਿਤ ਜੀ ਬਾਰ-ਬਾਰ ਟੈਲੀਫੋਨ 'ਤੇ ਕਹਿੰਦੇ ਆ ਕਿ ਮੈਂ ਡੋਨਾਲਡ ਟਰੰਪ ਸਾਹਿਬ ਜਾਂ ਮੈਂ ਉਹ ਅਫਸਰਾਂ ਨੂੰ, ਅਧਿਕਾਰੀਆਂ ਨੂੰ ਜਾ ਕੇ ਮਿਲਦਾ ਤਾਂ ਅਧਿਕਾਰੀ ਮੇਰੇ ਸਾਹਮਣੇ ਚੁੱਪ ਕਰਕੇ ਕਿਉਂ ਖੜ੍ਹੇ ਹੁੰਦੇ? ਇਹਦਾ ਜਵਾਬ ਤਾਂ ਗੌਰਮੈਂਟ ਨੂੰ ਦੇਣਾ ਪੈਣਾ।
ਅੱਛਾ, ਕਦੇ ਗੱਲ ਵੀ ਹੋਈ ਆ ਤੁਹਾਡੀ ਉਹਨਾਂ ਨਾਲ, ਡੋਨਲਡ ਟਰੰਪ ਨਾਲ?
ਹਾਂਜੀ, ਮੈਸੇਂਜਰ ਦੇ ਉੱਤੇ, ਜਿੱਦਾਂ ਆਪਾਂ ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਆ, ਨੈੱਟ 'ਤੇ ਇੱਕ ਦੋ ਵਾਰੀ ਗੱਲ ਹੋਈ ਆ ਤਾਂ।
ਕਿੱਦਾਂ ਦੀ ਗੱਲਬਾਤ ਹੋਈ?
ਵਧੀਆ ਗੱਲ ਹੋਈ ਆ, ਆਪਾਂ ਕਹਿ ਸਕਦੇ ਹਾਂ ਉਹ ਬਹੁਤ ਹੈਲਪਫੁੱਲ ਨੇ ਔਰ ਬਹੁਤ ਹੈਲਪ ਕਰਦੇ ਨੇ।
ਤੁਹਾਡੇ ਨਾਲ ਉਹਨਾਂ ਨੇ ਕਿ ਜਿਹੜੀ ਕੋਈ ਗੱਲਬਾਤ ਕੀਤੀ ਹੋਊਗੀ, ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ ਉਸ ਬਾਰੇ 'ਚ ਕੀ ਗੱਲ ਕੀਤੀ ਉਹਨਾਂ ਨੇ?
ਹਾਂਜੀ, ਉਹ ਪਹਿਲਾਂ ਜਿਹੜੀ ਉਹਨਾਂ ਦੀ ਲੈਟਰ ਆਉਂਦੀ, ਉਹਦੇ ਵਿੱਚ ਅੱਜ ਵੀ ਮੇਰੇ ਕੋਲ ਹਜ਼ਾਰਾਂ ਦੀ ਤਾਦਾਦ 'ਚ ਮੇਲ ਪਈ ਆ, ਉਹ 'ਚੋਂ ਮੈਨੂੰ ਇੱਕ ਦਿਨ ਦਾ ਪ੍ਰਧਾਨ ਮੰਤਰੀ ਲਿਖਦੇ ਆ। ਹੁਣ ਜਦੋਂ ਇਲੈਕਸ਼ਨ ਹੋਏ, ਉਹਦੇ ਵਿੱਚ ਉਹ ਲਿਖਦੇ ਕਿ ਹੈਲੋ ਮਨੋਜ ਕੁਮਾਰ ਜਾਂ ਪੰਡਿਤ ਜੀ, ਲੇਕਿਨ ਪਹਿਲਾਂ ਮੈਨੂੰ ਇੱਕ ਦਿਨ ਦਾ ਪ੍ਰਧਾਨ ਮੰਤਰੀ ਦੇ ਨਾਲ ਕਰਦੇ ਆ ਉਹ।
ਲਾਸਟ ਦਾ ਤੁਸੀਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਾਂ ਆਉਣ ਵਾਲੀਆਂ ਤੁਸੀਂ ਲੋਕ ਸਭਾ ਦੀਆਂ ਚੋਣਾਂ ਵਿੱਚ ਹਿੱਸਾ ਲਓਗੇ, ਤੁਸੀਂ ਕੋਈ ਪਾਰਟੀ ਬਣਾ ਕੇ ਤੁਸੀਂ ਚੋਣ ਲੜੋਗੇ ਕਿ ਤੁਸੀਂ ਸਿੱਧੀ ਹੀ ਡਿਮਾਂਡ ਰੱਖਦੇ ਕਿ ਮੈਨੂੰ ਇੱਕ ਦਿਨ ਲਈ ਪ੍ਰਧਾਨ ਮੰਤਰੀ ਬਣਾਓ?
ਨਹੀਂ, ਮੈਂ ਸਿੱਧਾ ਡਿਮਾਂਡ ਨਹੀਂ ਰੱਖਦਾ ਜੀ। ਮੇਰੀ ਦੇਸ਼ ਦੀ ਅਗਰ ਜਨਤਾ ਅਗਰ ਨਾਲ ਮੇਰੇ ਖੜ੍ਹੀ ਹੋਊਗੀ, ਬਕਾਇਦਾ ਇਹਦਾ ਇਲੈਕਸ਼ਨ ਹੋਊਗਾ, ਉਹ ਸਰਕਾਰ ਇੱਦਾਂ ਦੀ ਬਣੂਗੀ ਕਿ ਨਾ ਤਾਂ ਇਹ ਤੋਂ ਪਹਿਲੋਂ ਕਦੀ ਸਰਕਾਰ ਬਣੀ ਤਾਂ ਨਾ ਇਹ ਤੋਂ ਬਾਅਦ ਵਿੱਚ। ਉਹ ਇੱਕੋ ਹੀ ਦਿਨ ਇੱਦਾਂ ਦਾ ਹੋਊਗਾ ਤਾਂ ਉਹ 5 ਸਾਲ ਵੀ ਸਰਕਾਰ ਇੱਦਾਂ ਦਾ ਕੰਮ ਕਰੂਗੀ ਕਿ ਕਿਸੇ ਲੋਕ ਨੂੰ ਕੋਈ ਕੰਪਲੇਂਟ ਨਹੀਂ ਰਹੂਗੀ। ਇਹ ਬਿਨਾਂ ਸ਼ਰਾਬ, ਬਿਨਾਂ ਪੈਸਾ, ਸਾਰੀਆਂ ਚੀਜ਼ਾਂ ਤੋਂ ਬਿਨਾਂ ਹੋਊਗੀ। ਬਸ ਸ਼ਰਤ ਇਹ ਹੈ ਕਿ ਲੋਕਾਂ ਨੇ ਸਿਰਫ ਇੱਕ ਦਿਨ ਦਿਖਾਉਣਾ ਕਿ ਅਸੀਂ ਆਪਣੇ ਦੇਸ਼ ਵਾਸਤੇ ਸੋਚਣਾ, ਸਿਰਫ ਇੱਕ ਦਿਨ ਵਾਸਤੇ, ਨਾ ਆਪਣੇ ਘਰ ਵਾਸਤੇ, ਨਾ ਪਾਰਟੀਆਂ ਵਾਸਤੇ।
5 ਸਾਲ ਲਈ ਸਰਕਾਰ ਚੁਣੀ ਜਾਂਦੀ ਜੀ ਜੇ ਤੁਹਾਡੇ?
ਬਿਲਕੁਲ ਬਿਲਕੁਲ, 5 ਸਾਲ ਦੀ ਤਾਂ ਆਊਗੀ, ਕਿਉਂਕਿ ਹੋਰ ਕੋਈ ਐਡਾ ਵੱਡਾ ਖਰਚਾ ਕਰਕੇ ਵੀ ਦੇਸ਼ ਇਹ ਨਾ ਨਾ ਹੋਵੇ ਵੀ ਇੱਕ ਦਿਨ ਵਾਸਤੇ, ਬਾਅਦ ਵਿੱਚ ਵੀ ਕੁਛ ਨਹੀਂ ਹੈਗਾ। ਸਰਕਾਰ ਉਹ ਮੇਰੀ ਹੋਊਗੀ, 5 ਸਾਲ ਦੀ ਹੋਊਗੀ, ਲੇਕਿਨ ਮੈਂ ਇੱਕ ਦਿਨ 'ਚ ਉਹ ਕਰਕੇ ਦੱਸ ਜੂੰਗਾ ਕਿ ਤੁਹਾਡਾ ਦੇਸ਼ ਇੱਦਾਂ ਚੱਲਣਾ ਸੀਗਾ ਔਰ ਉਹ ਇੱਦਾਂ ਚੱਲੂਗਾ।
ਤੁਸੀਂ ਉਹਦੇ ਲਈ ਜਿਹੜਾ ਆਪਣਾ ਖਰੜਾ ਜਿਹੜਾ ਉਹ ਤਿਆਰ ਕਰਕੇ ਬੈਠੇ?
ਤਿਆਰ ਕੀਤਾ ਹੋਇਆ ਜੀ ਆਪਣਾ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਜਨਤਾ ਨੂੰ ਜਾਂ ਹੋਰ ਲਾਸਟ ਵਿੱਚ ਆਪਾਂ ਗੱਲ ਕਰੀਏ ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਅਗਲੀ ਜਿਹੜਾ ਸਾਡੀ ਜਨਰੇਸ਼ਨ ਆ ਰਹੀ ਆ, ਜਿਹੜੇ ਸਾਡੇ ਬੱਚੇ ਆ ਰਹੇ ਆ, ਜਿੱਦਾਂ ਸਾਡੇ ਦੇਸ਼ 'ਚ ਮਹਿੰਗਾਈ ਵੱਧ ਰਹੀ ਆ, ਜਿੱਦਾਂ ਬੇਰੁਜ਼ਗਾਰੀ ਵੱਧ ਰਹੀ ਆ, ਪਲੀਜ਼ ਤੁਸੀਂ ਉਹਨਾਂ ਤੇ ਸਰਕਾਰਾਂ ਧਿਆਨ ਦਿਓ। ਇੱਕ ਦਿਨ ਦੇ ਪ੍ਰਧਾਨ ਮੰਤਰੀ ਦੀ ਲੋੜ ਹੀ ਨਹੀਂ ਪੈਣੀ ਸੀਗੀ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਤਾਂ। ਤਾਂ ਮੈਂ ਵੀ ਤਾਂ ਹੀ ਇੱਕ ਆਇਆ ਕਿ ਬਈ ਤੁਸੀਂ ਉਹ ਚੀਜ਼ ਸਾਨੂੰ ਦੇ ਨਹੀਂ ਪਾ ਰਹੇ ਜੋ ਸਾਡੇ ਬੱਚਿਆਂ ਨੂੰ ਚਾਹੀਦੀ ਆ। ਮੈਂ ਨਹੀਂ ਚਾਹੁੰਦਾ ਸਾਡੇ ਬੱਚਿਆਂ ਦਾ ਅੱਗੇ ਭਵਿੱਖ ਖਰਾਬ ਹੋਵੇ। ਇਸ ਕਰਕੇ ਬਹੁਤ ਜ਼ਰੂਰੀ ਆ, ਜਾਂ ਤਾਂ ਤੁਸੀਂ ਸੁਧਰ ਜਾਓ, ਨਹੀਂ ਤਾਂ ਫਿਰ ਇੱਕ ਦਿਨ ਦਾ ਪ੍ਰਧਾਨ ਮੰਤਰੀ ਆਊਗਾ ਡੈਫੀਨੇਟਲੀ।
pandit Manoj Kumar Sharma ਸਾਡੇ ਨਾਲ ਜੁੜੇ ਹੋਏ ਸਨ ਤੇ ਇਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਡੋਨਲਡ ਟਰੰਪ ਜਿਹੜੇ ਨੇ ਉਹ ਮੇਰੇ ਨਾਲ ਅਕਸਰ ਗੱਲਬਾਤ ਕਰਦੇ ਨੇ ਤੇ ਮੇਰਾ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ ਕਿ ਮੈਂ ਜੇ ਉਹਨਾਂ ਦੀ ਭਵਿੱਖਬਾਣੀ ਕੀਤੀ ਸੀ ਕਿ ਆਉਣ 2024 ਦੀਆਂ ਚੋਣਾਂ ਵਿੱਚੋਂ ਰਾਸ਼ਟਰਪਤੀ ਜਿਹੜੇ ਚੁਣੇ ਜਾਣਗੇ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਅਕਸਰ ਮੇਲ ਕਰਕੇ ਮੇਰਾ ਹਾਲ ਚਾਲ ਵੀ ਪੁੱਛਦੇ ਨੇ ਤੇ ਮੈਨੂੰ ਉਹਨਾਂ ਨੇ ਉੱਥੇ ਦਾ ਸੱਦਾ ਪੱਤਰ ਦੀ ਵੀ ਉਹਨਾਂ ਨੇ ਚਾਹ ਜਿਹੜੀ ਹੈ ਉਹ ਆਪਣੀ ਕੀਤੀ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਮੈਨੂੰ ਡੋਨਲਡ ਟਰੰਪ ਦੀ ਸਰਕਾਰ ਵਿੱਚ ਕੋਈ ਨਾ ਕੋਈ ਅਹੁਦਾ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਇਹੋ ਜਿਹੇ ਮੈਨੂੰ ਜਿਹੜੇ ਆ ਉਹ ਅਨੁਮਾਨ ਲਗਾਏ ਜਾ ਰਹੇ ਨੇ। ਤੇ ਉਹਨਾਂ ਨੇ ਪੰਜਾਬ ਔਰ ਦੇ ਵਿੱਚ ਰਹਿੰਦੇ ਹੋਏ ਭਾਰਤ ਸਰਕਾਰ ਦੇ ਵਿੱਚ ਉਹਨਾਂ ਨੇ ਭਾਰਤੀ ਲੋਕਾਂ ਨੂੰ ਇਹ ਕਿਹਾ ਹੈ ਕਿ ਮੈਨੂੰ ਇੱਕ ਦਿਨ ਲਈ ਪ੍ਰਧਾਨ ਮੰਤਰੀ ਜਿਹੜਾ ਉਹ ਬਣਾਇਆ ਜਾਵੇ, ਮੈਨੂੰ ਚੁਣਿਆ ਜਾਵੇ ਤਾਂ ਮੈਂ ਭਾਰਤ ਦੀ ਜਿਹੜੀ ਰੂਪਰੇਖਾ ਉਹ ਚੇਂਜ ਕਰ ਦਿਆਂਗਾ। ਮੈਂ ਇਹੋ ਜਿਹੇ ਕੰਮ ਕਰਕੇ ਚਲਾ ਹਾਂ ਜਿਹੜਾ ਕਿ ਦੁਨੀਆ ਦੇ ਇਤਿਹਾਸ ਵਿੱਚ ਯਾਦ ਕੀਤੇ ਜਾਣਗੇ। ਕੈਮਰਾਮੈਨ ਸੁਭਾਸ਼ ਸ਼ਰਮਾ ਦੇ ਨਾਲ Zero Line News ਤੋਂ ਦਵਿੰਦਰ ਕੁਮਾਰ।